ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੋ ਕਿ ਅੱਜ ਮੈਂ ਇੱਥੇ ਤੱਕ ਪਹੁੰਚੀ ਹਾਂ, ਇਹ ਸਾਰੇ ਅਧਿਆਪਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਹੀ ਮਾਣਯੋਗ ਜੋ ਕਿ ਅੱਜ ਮੈਂ ਇਹਨਾਂ ਦੀ ਬਦੌਲਤ ਇੱਥੇ ਪਹੁੰਚੀ ਹਾਂ ਤੇ ਇਹਨਾਂ ਨੂੰ ਮੇਰੇ ਵੱਲੋਂ ਬਹੁਤ ਹੀ ਧੰਨਵਾਦ ਕਰਦੀ ਹਾਂ। ਤਾਂ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਗੀਤ ਪੇਸ਼ ਕਰਨ ਜਾ ਰਹੀ ਹਾਂ। ਹੋ ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ। ਹੋ ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ। ਤਾਂ ਅੱਗੇ ਡਾਚੀ ਕਹਿੰਦੀ ਆ, ਹੋ ਤੇਰੀ ਡਾਚੀ ਦੇ ਗਲ ਵਿੱਚ ਟੱਲੀਆਂ ਵੇ, ਮੈਂ ਪੀਰ ਮਨਾਵਣ ਚੱਲੀ ਆਂ। ਹੋ ਤੇਰੀ ਡਾਚੀ ਦੇ ਗਲ ਵਿੱਚ ਟੱਲੀਆਂ ਵੇ, ਮੈਂ ਪੀਰ ਮਨਾਵਣ ਚੱਲੀ ਆਂ। ਤੇਰੀ ਡਾਚੀ ਦੀ ਸੋਹਣੀ ਚਾਲ ਵੇ, ਹਾਏ ਵੇ ਤੇਰੀ ਡਾਚੀ ਦੀ ਸੋਹਣੀ ਚਾਲ ਵੇ, ਹਾਏ ਵੇ ਡਾਚੀ ਵਾਲਿਆ ਮੋੜ ਮੁਹਾਰ ਵੇ। ਹੋ ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ। ਤੇਰੀ ਡਾਚੀ ਥਲਾਂ ਨੂੰ ਚੀਰ ਨੀ, ਪੰਜਾਂ ਪੀਰਾਂ ਨੂੰ ਸੁਖਣੀ ਅਸੀਰ ਨੀ। ਹੋ ਤੇਰੀ ਡਾਚੀ ਥਲਾਂ ਨੂੰ ਚੀਰ ਨੀ, ਪੰਜਾਂ ਪੀਰਾਂ ਨੂੰ ਸੁਖਣੀ ਅਸੀਰ ਨੀ। ਆ ਕੇ ਤੱਕ ਜਾ ਸਾਡਾ ਹਾਲ ਵੇ, ਹਾਏ ਵੇ ਆ ਕੇ ਤੱਕ ਜਾ ਸਾਡਾ ਹਾਲ ਵੇ, ਹਾਏ ਵੇ ਡਾਚੀ ਵਾਲਿਆ ਮੋੜ ਮੁਹਾਰ ਵੇ। ਹੋ ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ। ਹੋ ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ। ਹੋ ਸੋਹਣੀ ਵਾਲਿਆ ਲੈ ਚੱਲ ਨਾਲ ਵੇ। Thank you.
ਸ਼੍ਰੀ ਸੁੱਖੀ ਬਾਠ ਜੀ, ਸੰਸਥਾਪਕ ਪੰਜਾਬ ਭਵਨ ਸਰੀ ਕੈਨੇਡਾ, ਉਹਨਾਂ ਦੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਜੀ, ਓਂਕਾਰ ਸਿੰਘ ਜੀ ਤੇਜੇ, ਸਾਰਿਆਂ ਨੂੰ ਇੱਥੇ ਪਹੁੰਚਣ ਜੀ ਆਇਆਂ ਆਖਦੇ ਹਾਂ ਜੀ।
ਇਸ ਤੋਂ ਬਾਅਦ ਮੈਂ ਸਾਡੇ ਵਿਚਕਾਰ ਪਹੁੰਚੇ ਕੀ ਸਿੰਘ ਜੀ, ਪ੍ਰਧਾਨ ਗੁਰੂ ਰਵਿਦਾਸ ਸੁਸਾਇਟੀ ਧਨੌਰੀ ਤੋਂ ਪਹੁੰਚੇ ਨੇ ਤੇ 500 ਰੁਪਏ ਦਾ ਸਹਿਯੋਗ ਦੇ ਕੇ ਗਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਦੇ ਨਾਲ ਹੀ ਸਤਨਾਮ ਸਿੰਘ ਜੀ ਸੱਤੀ ਕੰਸੂਹਾ ਖੁਰਦ ਤੋਂ 1100 ਰੁਪਏ ਇਹ ਸਾਰਾ ਸਹਿਯੋਗ ਦੇ ਕੇ ਗਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਪਲੀਜ਼ ਸਾਰੇ ਅਧਿਆਪਕ ਸਾਥੀ ਅਤੇ ਮਾਪੇ ਬੱਚਿਆਂ ਦੇ ਡਿਸਪਲਿਨ ਦਾ ਪੂਰਾ ਪੂਰਾ ਧਿਆਨ ਰੱਖਣ ਦੀ ਬੇਨਤੀ ਹੈ ਜੀ। ਬੱਚਿਆਂ ਦਾ ਪੂਰਾ ਪੂਰਾ ਧਿਆਨ ਰੱਖਣ ਡਿਸਪਲਿਨ ਦਾ ਜੀ।
ਮਾਪੇ, ਅਧਿਆਪਕ ਸਾਹਿਬਾਨ ਅਤੇ ਸਮਾਜ ਦੇ ਵੱਖ-ਵੱਖ ਹਿੱਸਿਆਂ ਚੋਂ ਆਏ ਹੋਏ ਪਤਵੰਤੇ ਸੱਜਣੋ, ਅੱਜ ਦਾ ਇਹ ਸਮਾਗਮ ਜਿੱਥੇ ਬੱਚੇ ਸਟੇਜ ਤੇ ਪਹਿਲਾਂ ਸਕੂਲਾਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਹੋਊਗਾ ਤੇ ਅਧਿਆਪਕਾਂ ਨੇ ਮਿਹਨਤ ਕਰਾਈ ਤੇ ਅੱਜ ਇੰਨੇ ਲੋਕਾਂ ਦੇ ਸਾਹਮਣੇ ਸਟੇਜ ਦੇ ਉੱਤੇ ਜੋ ਪਰਫਾਰਮ ਕਰ ਰਹੇ ਨੇ, ਕਾਰਗੁਜ਼ਾਰੀ ਦਿਖਾ ਰਹੇ ਨੇ, ਇਹ ਇਹਨਾਂ ਦੀਆਂ ਮੁੱਢਲੀਆਂ ਪੈੜਾਂ ਨੇ। ਇਹਨਾਂ ਪੈੜਾਂ ਦੇ ਵਿੱਚੋਂ ਉਹਨਾਂ ਨੇ ਵੱਖ-ਵੱਖ ਮੰਜ਼ਲਾਂ ਸਰ ਕਰਨੀਆਂ ਨੇ। ਪਹਿਲਾਂ ਬੱਚਾ ਤੁਰਨਾ ਸਿੱਖਦਾ ਹੈ, ਤੁਰ ਕੇ ਦੌੜਨਾ ਸਿੱਖਦਾ ਤੇ ਉਸ ਤੋਂ ਬਾਅਦ ਬਾਕੀ ਦੀਆਂ ਯੋਗਤਾਵਾਂ ਉਹਦੇ ਦੇ ਵਿੱਚ ਮਾਪਿਆਂ ਤੇ ਫਿਰ ਸਕੂਲ 'ਚ ਅਧਿਆਪਕਾਂ ਰਾਹੀਂ ਤੇ ਸਮਾਜ ਦੇ ਵਿੱਚ ਜਿਹੋ ਜਿਹੇ ਸੰਬੰਧ ਉਹਦੇ ਬਣਦੇ ਨੇ, ਜਿਹੋ ਜਿਹਾ ਗਰੁੱਪ ਉਹਦਾ ਹੁੰਦਾ, ਉਹਦੇ ਨਾਲ ਜੁੜ ਕੇ ਕੋਈ ਵੱਡੀਆਂ ਮੱਲਾਂ ਮਾਰਦਾ ਹੈ। ਬਹੁਤ ਸਾਰਾ ਵਰਗ ਸਾਡਾ ਸਮਾਜ ਦਾ, ਸਾਡਾ ਇੱਕੋ ਜਿਹਾ ਸਮਾਜ ਨਹੀਂ ਹੈ, ਇਹ 'ਚ ਵਖਰੇਵੇਂ ਨੇ ਬੜੇ, ਵਿਤਕਰੇ ਨੇ ਬਹੁਤ ਵੱਡੇ ਵੱਡੇ, ਕੋਈ ਜਾਤ ਦੇ ਨਾਂ ਤੇ, ਕੋਈ ਧਰਮ ਦੇ ਨਾਂ ਤੇ, ਕੋਈ ਆਰਥਿਕਤਾ ਦੇ ਨਾਂ ਤੇ, ਕੋਈ ਵੱਡੇ ਛੋਟੇ ਅਹੁਦਿਆਂ ਦੇ ਨਾਂ ਤੇ, ਰੁਤਬੇ ਦੇ ਨਾਂ ਤੇ। ਪਰ ਆਮ ਤੌਰ ਤੇ ਕਿਹਾ ਜਾਂਦਾ ਕਿ ਸਕੂਲ ਇੱਕ ਐਸੀ ਸੰਸਥਾ ਰਹੀ ਹੈ ਦੁਨੀਆ ਦੇ ਵਿੱਚ, ਅੱਜ ਵੀ ਜਿਹੜੇ ਅਮੀਰ ਦੇਸ਼ ਨੇ ਉੱਥੇ ਕਿਤੇ ਵਖਰੇਵੇਂ ਨਹੀਂ ਹੈ ਪੜ੍ਹਾਈ ਦੇ ਵਿੱਚ, ਗੁਆਂਢੀ ਸਕੂਲਾਂ ਦੇ ਵਿੱਚ ਹੀ ਬੱਚੇ ਪੜ੍ਹਦੇ ਨੇ ਸਭ ਦੇ, ਉਹ ਕਿਸੇ ਵੀ ਰੁਤਬੇ ਵਾਲਾ ਬੰਦਾ ਹੋਵੇ। ਜਦੋਂ ਪੜ੍ਹਾਈ ਬਰਾਬਰੀ ਦੇ ਆਧਾਰ ਤੇ ਇੱਕੋ ਸਕੂਲਾਂ ਦੇ ਵਿੱਚ ਹੋ ਜਾਂਦੀ ਹੈ ਤਾਂ ਉੱਥੇ ਉਹਨੂੰ ਅਸੀਂ ਕਹਿੰਦੇ ਹਾਂ ਕਿ ਮੌਕੇ ਬਰਾਬਰ ਮਿਲ ਰਹੇ ਨੇ। ਜਦੋਂ ਮੌਕੇ ਬਰਾਬਰ ਮਿਲਦੇ ਨੇ ਤਾਂ ਜਿਹੜੀਆਂ ਸ਼ਖਸੀਅਤਾਂ ਨੇ ਬਣਨਾ ਹੁੰਦਾ ਉਹਦੇ ਚੋਂ, ਉਹਨਾਂ ਮੌਕਿਆਂ ਰਾਹੀਂ ਤਰਾਸੀਆਂ ਜਾਂਦੀਆਂ ਨੇ, ਤਾਂ ਉਹਨਾਂ ਦੇ ਵਿੱਚੋਂ ਵੱਖ-ਵੱਖ ਖੇਤਰਾਂ ਦੀਆਂ ਵੱਡੀਆਂ ਸ਼ਖਸੀਅਤਾਂ ਜਨਮ ਲੈਂਦੀਆਂ ਨੇ। ਔਰ ਇਹ ਮੌਕਾ ਵੀ ਇੱਕ ਇਹੋ ਜਿਹਾ ਮੌਕਾ ਹੈ ਕਿ ਪਿਛਲੇ ਲੰਮੇ ਸਮੇਂ ਤੋਂ, ਖਾਸ ਤੌਰ ਤੇ 25-30 ਸਾਲ ਤੋਂ ਇੱਕ ਵਰਤਾਂਤ ਸਿਰਜਿਆ ਗਿਆ, ਖਾਸ ਤੌਰ ਤੇ ਪੰਜਾਬ ਦੇ ਵਿੱਚ, ਕਿ ਸਰਕਾਰੀ ਸਕੂਲ ਹੁਣ ਕਿਸੇ ਕੰਮ ਦੇ ਨਹੀਂ ਰਹੇ। ਜਿਹਦੀ ਜੇਬ 'ਚ ਪੈਸਾ ਹੈ, ਥੋੜਾ ਪੈਸਾ ਹੈ, ਜ਼ਿਆਦਾ ਪੈਸਾ ਹੈ, ਉਹ ਸਾਰੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਓ ਬੱਚੇ। ਬਹੁਤ ਸਾਰੇ ਸਕੂਲ ਖੁੰਬਾਂ ਵਾਂਗ ਨਿਕਲੇ, ਪਰ ਪ੍ਰਾਈਵੇਟ ਸਕੂਲਾਂ ਦਾ ਵੀ ਲੈਵਲ ਅਲੱਗ-ਅਲੱਗ ਹੈ। ਇੱਕੋ 5 ਸਟਾਰ ਕਲਚਰ ਸਕੂਲ ਨੇ ਜਿੱਥੇ ਲੱਖਾਂ ਰੁਪਏ ਫੀਸਾਂ ਨੇ, ਇੱਕ ਦੁਕਾਨਾਂ ਦੇ ਤੌਰ ਤੇ ਉਦੋਂ ਬਾਅਦ ਖੋਲੇ ਗਏ ਜਿਹੜੇ ਕੇਵਲ ਰੋਜੀ ਰੋਟੀ ਦਾ ਸਾਧਨ ਬਣੇ।
ਲੋਕਾਂ ਨੇ ਦੇਖਿਆ, ਕਦੇ ਤੁਸੀਂ ਇਹੋ ਜਿਹਾ ਸਰਵੇ ਦੇਖਿਆ, ਸੁਣਿਆ ਕਿ ਉਹਨਾਂ ਪ੍ਰਾਈਵੇਟ ਸਕੂਲਾਂ 'ਚ ਪੜ੍ਹਨ ਵਾਲੇ ਬੱਚੇ ਕਿੱਥੇ ਪਹੁੰਚੇ ਨੇ, ਕਿਹੜੀਆਂ ਪੋਸਟਾਂ ਤੇ ਲੱਗੇ ਨੇ, ਕਿੰਨੇ ਖਿਡਾਰੀ ਬਣੇ ਨੇ, ਕਿੰਨੇ ਵਿੱਦਿਅਕ ਖੇਤਰ 'ਚ ਅੱਗੇ ਗਏ ਨੇ, ਕਿੰਨੇ ਕਲਾਕਾਰ ਬਣੇ ਨੇ ਤੇ ਕਿੰਨੇ ਲਿਖਾਰੀ ਬਣੇ ਨੇ? ਕਿਉਂਕਿ ਸਰਵੇ ਨਾ ਕਰਾਓ, ਸਰਵੇ ਨਹੀਂ ਹੁੰਦਾ ਤਾਂ ਇੱਕ ਝੂਠਾ ਜਿਹਾ ਇੱਕ ਕਾਲਪਨਿਕ ਸੰਸਾਰ ਸਿਰਜਿਆ ਜਾਂਦਾ ਹੈ ਕਿ ਇਹ ਵਧੀਆ ਸਕੂਲ ਨੇ, ਆਟੋਮੈਟਿਕਲੀ ਵਧੀਆ ਮੰਨ ਲਿਆ ਜਾਂਦਾ, ਉਸ ਤੋਂ ਬਾਅਦ ਕੁਝ ਨਹੀਂ ਹੁੰਦਾ ਉਸ ਮਾਮਲੇ ਦੇ ਵਿੱਚ ਵੀ। ਔਰ ਹੁਣ ਤਾਂ ਖਾਸ ਤੌਰ ਤੇ ਪੰਜਾਬ ਦੇ ਵਿੱਚ ਬਿਲਕੁਲ ਹੀ ਉਲਟਾ ਕੰਮ ਹੈ। ਉਹ ਜਿਹੜੇ ਵੀ ਮਰਜ਼ੀ ਸਕੂਲ 'ਚ ਪੜ੍ਹਿਆ ਬੱਚਾ, ਜਿਹਨੂੰ ਮਰਜ਼ੀ ਪੁੱਛੋ, ਮਹਿੰਗੀਆਂ ਫੀਸਾਂ ਵਾਲੇ ਨੂੰ ਪੁੱਛੋ ਜਾਂ ਘੱਟ ਫੀਸਾਂ ਵਾਲੇ ਨੂੰ ਪੁੱਛੋ, ਕੀ ਕਰਨਾ ਪਲੱਸ 2 ਤੋਂ ਬਾਅਦ? ਉਹ ਕਹਿੰਦਾ ਆਈਲੈਟਸ ਕਰਨਾ, ਬਾਹਰ ਜਾਣਾ, ਵਿਦੇਸ਼ ਦੇ ਵਿੱਚ ਜਾ ਕੇ ਦਿਹਾੜੀ ਕਰਨੀ ਹੈ। ਹੁਣ ਸਭ ਉਹਨਾਂ ਮਾਪਿਆਂ ਦੇ ਬੱਚੇ ਦਿਹਾੜੀ ਕਰ ਰਹੇ ਨੇ ਵਿਦੇਸ਼ ਦੇ ਵਿੱਚ ਜਾ ਕੇ। ਵੱਡਾ ਬੰਦਾ ਬਣਨ ਦਾ ਤਾਂ ਸੁਪਨਾ ਹੀ ਖਤਮ ਕਰ ਲਿਆ ਸੀ ਕਿ ਕੋਈ ਸਾਇੰਟਿਸਟ ਬਣਨਾ, ਕੋਈ ਡਾਕਟਰ ਬਣਨਾ, ਕੋਈ ਵੱਡਾ ਲਿਖਾਰੀ ਬਣਨਾ। ਵੱਖ-ਵੱਖ ਸੂਬਿਆਂ 'ਚ ਹੁਣ ਵੱਡਾ ਨਹੀਂ ਬਣਦਾ, ਉੱਥੇ ਸਟੋਰਾਂ ਦੇ ਉੱਤੇ, ਕਾਫੀ ਹਾਊਸਾਂ ਦੇ ਵਿੱਚ ਲੋਕਾਂ ਦੇ ਤਰਲੇ ਕੱਢਦੇ ਨੇ ਕਿ ਦਿਹਾੜੀ ਲਈ ਵੀ ਕੰਮ ਮਿਲ ਜੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਬੇਸਮੈਂਟਾਂ 'ਚ ਸੌਂਦੇ ਨੇ 10-10 ਬੰਦੇ ਇੱਕੋ ਇੱਕ ਕਮਰਿਆਂ ਦੇ ਵਿੱਚ। ਬੱਚਿਆਂ ਦਾ ਸੁਪਨਾ ਮਾਰਤਾ। ਸੁਪਨਾ ਕਿੱਥੋਂ ਮਿਲਦਾ ਹੈ? ਸੁਪਨਾ ਸਮਾਜ ਦੇ ਵਿੱਚ ਜਦੋਂ ਸੋਝੀ ਵਿਕਸਿਤ ਹੁੰਦੀ ਹੈ, ਜਿਹੋ ਜਿਹਾ ਆਲਾ ਦੁਆਲਾ ਹੋਏਗਾ ਉਹ ਸੁਪਨੇ ਦੀ ਕਲਪਨਾ ਸਿਰਜਦਾ ਹੈ, ਜਿਹੋ ਜਿਹਾ ਸਕੂਲ ਹੋਏਗਾ ਉਹ ਸੁਪਨੇ ਦੀ ਕਾਲਪਨਿਕ ਉਡਾਰੀ ਭਰਨ ਦੀ ਗੱਲ ਕਰਦਾ ਹੈ। ਤੇ ਨਹੀਂ ਤਾਂ ਪੈਸੇ ਦੇ ਜ਼ੋਰ ਤਾਂ ਬੱਚਾ ਸੁਪਨਾ ਨਹੀਂ ਸਿਰਜ ਸਕਦਾ। ਉਹ ਕਹਿੰਦਾ ਪੈਸੇ ਹੈਗੇ, ਅਸੀਂ ਖਰੀਦ ਰਹੇ ਹਾਂ। ਪੜ੍ਹਾਈ ਨੂੰ ਅਸੀਂ ਕਿਹਦੇ ਨਾਲ ਜੋੜਤਾ? ਮੰਡੀ 'ਚ ਵਿਕ ਰਹੀ ਚੀਜ਼ ਦੇ ਨਾਲ। ਔਰ ਪੜ੍ਹਾਈ ਕੋਈ ਮੰਡੀ 'ਚ ਵਿਕਣ ਵਾਲੀ ਚੀਜ਼ ਨਹੀਂ ਹੈ, ਇਹ ਬੱਚੇ ਦਾ ਸਮੂਹਿਕ ਵਿਕਾਸ ਕਰਾਉਣ ਦੀ ਚੀਜ਼ ਹੈ, ਉਹਦੀ ਪਰਸਨੈਲਿਟੀ, ਉਹਦੀ ਸ਼ਖਸੀਅਤ ਬਿਲਡ ਕਰਨ ਵਾਲੀ ਚੀਜ਼ ਹੈ। ਤੇ ਜੇ ਮਾਹੌਲ ਹੀ ਗਲਤ ਸਿਰਜਿਆ ਤਾਂ ਉਹਦੇ ਚੋਂ ਬੱਚੇ ਕਿਹੋ ਜਿਹੇ ਪੈਦਾ ਹੋਣਗੇ ਸਾਡੇ ਸਾਹਮਣੇ? ਔਰ ਇਹ ਜਿਹੜਾ ਤਰੱਦਦ ਹੈ, ਇੱਕ ਗੱਲ ਸਭ ਨੂੰ ਸਮਝਣੀ ਪਊਗੀ ਕਿ ਪ੍ਰਾਈਵੇਟ ਹਸਪਤਾਲ ਹੋਣ ਜਾਂ ਪ੍ਰਾਈਵੇਟ ਸਕੂਲ ਹੋਣ, ਉਹ ਸਮੁੱਚੇ ਸਮਾਜ ਦਾ ਕੰਮ ਨਹੀਂ ਕਰ ਸਕਦੇ। ਨਾ ਸਾਰਿਆਂ ਨੂੰ ਸਿਹਤ ਦੇ ਸਕਦੇ ਨੇ, ਨਾ ਬਿਮਾਰੀਆਂ ਦੂਰ ਕਰ ਸਕਦੇ ਨੇ, ਨਾ ਪੜ੍ਹਾਈ ਦੇ ਸਕਦੇ ਨੇ। ਉਹ ਸਮਾਜ ਦੇ ਇੱਕ ਵਰਗ ਦਾ, ਹਿੱਸੇ ਦਾ ਕੰਮ ਸਾਰ ਸਕਦੇ ਨੇ। ਸਮੁੱਚਤਾ ਦੇ ਵਿੱਚ ਜੇ ਸਭ ਤੋਂ ਸਾਰੀਆਂ ਸੇਵਾਵਾਂ ਦੇਣੀਆਂ ਨੇ ਤਾਂ ਉਹਦੇ ਲਈ ਸਰਕਾਰੀ ਸੰਸਥਾਵਾਂ ਦਾ ਰਹਿਣਾ, ਉਹਨਾਂ ਦਾ ਮਜ਼ਬੂਤ ਹੋਣਾ ਤੇ ਉਹਨਾਂ ਦਾ ਅੱਗੇ ਵਧਣਾ ਬੇਹੱਦ ਜ਼ਰੂਰੀ ਚੀਜ਼ ਹੈ। ਔਰ ਇਸੇ ਕਰਕੇ ਅੱਜ ਦਾ ਦੌਰ ਇੱਕ ਹੋਰ ਗੱਲ ਕਰਕੇ ਵੀ ਵੱਖਰਾ ਹੈ। ਕਹਿੰਦੇ ਨੇ ਕੰਮ ਹੋਣਾ ਨਹੀਂ ਚਾਹੀਦਾ, ਉਹ ਦਿਖਣਾ ਵੀ ਚਾਹੀਦਾ ਹੈ। ਜਿਵੇਂ ਸਰਕਾਰੀ ਸਕੂਲਾਂ ਦੇ ਵਿੱਚ ਚਾਹੇ ਪੜ੍ਹਾਈ ਹੈ, ਚਾਹੇ ਅਲੱਗ ਦੀਆਂ ਹੋਰ ਗਤੀਵਿਧੀਆਂ ਨੇ, ਉਹ ਜੇ ਹੁੰਦੀਆਂ ਵੀ ਰਹਿਣ ਤਾਂ ਬਾਹਰਲਾ ਮਾਹੌਲ ਇਹ ਸਿਰਜ ਦਿੰਦਾ, ਮੀਡੀਆ ਹੋਵੇ, ਟੈਲੀਵਿਜ਼ਨ ਹੋਣ, ਅਖਬਾਰਾਂ ਹੋਣ, ਕਿ ਇੱਥੇ ਤਾਂ ਕੋਈ ਕੰਮ ਹੀ ਨਹੀਂ ਹੋ ਰਿਹਾ। ਇਹੋ ਜਿਹੇ ਸਮਾਗਮ ਜਿਹੜੇ ਤੁਸੀਂ ਕਰਾ ਰਹੇ ਹੋ, ਇਹ ਸਮਾਗਮ ਇਹ ਦਰਸਾਉਂਦੇ ਨੇ ਕਿ ਇਕੱਲਾ ਇਹ ਨਹੀਂ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਹੁਣ ਕੰਮ ਨਹੀਂ ਹੋ ਰਿਹਾ, ਪਰ ਉਹ ਕੰਮ ਦੀ ਕਾਰਗੁਜ਼ਾਰੀ ਇਹਨਾਂ ਸਟੇਜਾਂ ਦੇ ਉੱਤੇ ਦਿਖ ਵੀ ਰਹੀ ਹੈ ਤੁਹਾਡੇ ਸਾਹਮਣੇ। ਔਰ ਜੇਕਰ ਐਸੇ ਤਰੀਕੇ ਦੇ ਨਾਲ ਜਿਹੜੇ ਟੀਚਰ ਨੇ, ਟੀਚਰ ਨੂੰ, ਅਧਿਆਪਕ ਨੂੰ ਕਿਹਾ ਜਾਂਦਾ ਕਿ ਉਹ ਕੌਮਾਂ ਦਾ ਸਿਰਜਣਹਾਰ ਹੈ। ਕੌਮਾਂ ਦਾ ਸਿਰਜਣਹਾਰ ਕਿਵੇਂ ਬਣਦਾ ਹੈ? ਇੱਥੋਂ ਹੀ ਬਣਦਾ ਹੈ। ਜਿਹੋ ਜਿਹੇ ਬੱਚੇ ਹੋਣਗੇ, ਜਿਹੋ ਜਿਹੀ ਲਿਆਕਤ ਹੋਏਗੀ, ਜਿਹੋ ਜਿਹੀ ਸ਼ਖਸੀਅਤ ਬਣੇਗੀ, ਉਹਦੇ ਨਾਲ ਜੁੜ ਕੇ ਕੌਮ ਬਣ ਜਾਂਦੀ ਹੈ। ਤੇ ਜੇ ਕੌਮ ਕਿਹੋ ਜਿਹੀ ਤਰਾਸ਼ਣੀ ਹੈ, ਇਹਦੇ ਤੇ ਨਿਰਭਰ ਕਰਦਾ। ਇਸ ਕਰਕੇ ਤੁਸੀਂ ਰਲ ਮਿਲ ਕੇ ਆਪ ਸਮਾਜ ਦਾ ਸਹਿਯੋਗ ਲੈ ਕੇ, ਮਾਪਿਆਂ ਦਾ ਸਹਿਯੋਗ ਲੈ ਕੇ ਤੇ ਬੱਚਿਆਂ ਨੂੰ ਜਿਹੜੀ ਇਹ ਗੁੜ੍ਹਤੀ ਦੇ ਰਹੇ ਹੋ, ਇਹ ਬੇਹੱਦ ਆਉਣ ਵਾਲੇ ਦਿਨਾਂ 'ਚ ਇਹਦਾ ਫਲ, ਇਹਦਾ ਰਿਜ਼ਲਟ 10-15 ਸਾਲਾਂ ਬਾਅਦ ਸਮਾਜ ਦੇ ਸਾਹਮਣੇ ਆਏਗਾ ਤੇ ਸਮਝ ਦੇ ਵਿੱਚ ਆਏਗਾ। ਔਰ ਇਸੇ ਕਰਕੇ ਇਹ ਕਾਮਯਾਬੀ ਦਾ ਇੱਕ ਮੰਜ਼ਰ ਹੈ। ਤੇ ਜੇ ਬੱਚਿਆਂ ਦੇ ਵਿੱਚ ਇਸੇ ਕਿਸਮ ਦੀ ਪਰਫਾਰਮੈਂਸ ਰਹੇ ਤਾਂ ਮੈਨੂੰ ਲੱਗਦਾ ਕਿ ਆਹ ਛੋਟੇ-ਮੋਟੇ ਪ੍ਰਾਈਵੇਟ ਸਕੂਲਾਂ ਦੇ ਇੱਧਰ ਉੱਧਰ ਗੱਡੀਆਂ 'ਚ ਭੇਜ ਕੇ ਜਿਹੜੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਨ ਦਾ ਤਰੀਕਾ ਹੈ ਕਿ ਉਹ 3-3 ਘੰਟੇ ਗੱਡੀਆਂ 'ਚ ਸੌਂਦੇ ਜਾਂਦੇ ਨੇ ਤੇ ਉਦੋਂ ਬਾਅਦ ਘਰ ਕਦ ਆਉਂਦਾ ਪਤਾ ਹੀ ਨਹੀਂ ਲੱਗਦਾ। ਅੱਧੇ ਨੀਂਦੇ ਤੇ ਅੱਧੇ ਸੁੱਤੇ ਤੇ ਅੱਧੇ ਜਾਗਦੇ। ਆਪਣੇ ਬੱਚਿਆਂ ਤੇ ਵੀ ਤਰਸ ਕਰੋ। ਔਰ ਸਰਕਾਰੀ ਸਕੂਲਾਂ ਦੇ ਵਿੱਚ ਜੇ ਇਸ ਕਿਸਮ ਦਾ ਮਾਹੌਲ ਬਣੇਗਾ ਤਾਂ ਪੜ੍ਹਾਈ ਦਾ ਕੋਈ ਫਰਕ ਨਹੀਂ, ਬਲਕਿ ਪੜ੍ਹਾਈ ਤੋਂ ਵੀ ਜ਼ਿਆਦਾ ਅੱਗੇ ਜਿਹੜੇ ਸ਼ਖਸੀਅਤ ਵਿਕਾਸ ਦੇ ਤਰੀਕੇ ਨੇ, ਇਹ ਉਦੋਂ ਜ਼ਿਆਦਾ ਨੇ ਮੁਕਾਬਲਤਨ, ਮੈਨੂੰ ਲੱਗਦਾ ਕਿਸੇ ਵੀ ਪ੍ਰਾਈਵੇਟ ਸਕੂਲ ਦੇ ਮੁਕਾਬਲਤਨ। ਔਰ ਇਸੇ ਕਰਕੇ ਦਾਖਲਿਆਂ ਦੀ ਜਿਹੜੀ ਮੁਹਿੰਮ ਹੈ, ਇਹਨੂੰ ਗੰਭੀਰਤਾ ਨਾਲ ਜਿਹੜੇ ਇਹ ਮਾਪੇ ਆਏ ਨੇ, ਇਹਨਾਂ ਦੇ ਬੱਚੇ ਤਾਂ ਬਹੁਤ ਹੱਦ ਤੱਕ ਪੜ੍ਹ ਹੀ ਰਹੇ ਨੇ ਉੱਥੇ, ਪਰ ਜਿਹੜੇ ਤੋਂ ਬਾਹਰ ਵੀ ਨੇ, ਉਹਨਾਂ ਨੂੰ ਵੀ, ਜਿਹੜੇ ਦੇਖ ਕੇ ਵੀ ਨੇ, ਉਹਨਾਂ ਨੂੰ ਵੀ ਇੱਕ ਮੁਹਿੰਮ ਚਲਾਉਣੀ ਚਾਹੀਦੀ ਹੈ ਉਸ ਲੈਵਲ ਦੀ। ਕੰਮ ਕੇਵਲ ਇੰਨਾ ਕੁ ਕਰਨ ਵਾਲਾ ਸਮਾਜ ਦੇ ਹਿੱਸੇ ਦਾ, ਹੋਰ ਕੋਈ ਨਹੀਂ। ਜਿੰਨੀਆਂ ਫੀਸਾਂ ਤੁਸੀਂ ਪ੍ਰਾਈਵੇਟ ਸਕੂਲਾਂ 'ਚ ਆਪਣੇ ਬੱਚਿਆਂ ਤੇ ਖਰਚ ਰਹੇ ਹੋ, ਉਹਦਾ 10ਵਾਂ ਹਿੱਸਾ ਵੀ ਨਾਲ ਲੱਗਦੇ ਸਰਕਾਰੀ ਸਕੂਲਾਂ ਦੇ ਡੋਨੇਸ਼ਨ ਦਿੰਦੇ ਰਹੋ, ਨਾਲ ਲੱਗ ਕੇ ਕਰਦੇ ਰਹੋ, ਤਾਂ ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਸਕਣਗੇ ਔਰ ਇਹੀ ਸਕੂਲ ਬੁਲੰਦੀਆਂ ਨੂੰ, ਇਹਨਾਂ ਦੇ ਵਿੱਚ ਪੜ੍ਹ ਰਹੇ ਬੱਚੇ ਬੁਲੰਦੀਆਂ ਨੂੰ ਛੂਹਣਗੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦਿਲ ਬੜਾ ਹੀ ਖੁਸ਼ ਹੈ ਅੱਜ ਦਾ ਮਾਹੌਲ ਦੇਖ ਕੇ। ਜੋ ਕੱਲ ਦੀ ਸਾਡੀ ਪਨੀਰੀ ਏ, ਜੋ ਸਾਡਾ ਕੱਲ ਏ, ਉਹਨਾਂ ਨੂੰ ਇੱਥੇ ਨੱਚਦੇ, ਗਾਉਂਦੇ, ਹੱਸਦੇ ਦੇਖ ਕੇ ਇੰਜ ਲੱਗਦਾ ਕਿ ਇਹ ਜਿਹੜੀ ਸੰਸਥਾ ਹੈ, ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਮੈਂ ਸੰਸਥਾ ਦਾ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹਾਂਗਾ, ਕਿਉਂਕਿ ਜੋ ਆਪਣਾ ਸਮਾਜ ਹੈ ਕੁਝ ਨਾ ਪੱਖੀ ਹੁੰਦਾ ਜਾ ਰਿਹਾ ਦਿਨੋਂ ਦਿਨ, ਉਸ ਨੂੰ ਹਾਂ ਪੱਖੀ ਕਰਨ ਲਈ, ਆਪਣੇ ਬੱਚਿਆਂ ਨੂੰ ਸਾਂਭਣ ਲਈ, ਆਪਣੇ ਬੱਚਿਆਂ ਨੂੰ ਕੋਈ ਬੁਰੀਆਂ ਆਦਤਾਂ ਨਾ ਲੱਗਣ, ਉਹਨਾਂ ਨੂੰ ਬਿਜੀ ਰੱਖਣ ਲਈ ਇਹ ਬਹੁਤ ਵਧੀਆ ਉਪਰਾਲਾ ਹੈ। ਤੇ ਮੈਂ ਸੰਸਥਾ ਨੂੰ ਆਪਣੇ ਦਿਲੋਂ ਧੰਨਵਾਦ ਇਹਨਾਂ ਦਾ ਕਰਦਾ ਤੇ ਆਉਣ ਵਾਲੇ ਟਾਈਮ ਵਿੱਚ ਵੀ ਇਹਨਾਂ ਤੋਂ ਆਸ ਰੱਖਦਾ ਕਿ ਇਦਾਂ ਦੇ ਉਪਰਾਲੇ ਹੁੰਦੇ ਰਹਿਣ, ਕਿਉਂਕਿ ਸਾਡੀ ਐਥੀਕਲ ਡਿਊਟੀ ਬਣਦੀ ਹੈ, ਕਿਉਂਕਿ ਸਾਡਾ ਇਨਸਾਨੀਅਤ ਫਰਜ਼ ਬਣਦਾ ਅਸੀਂ ਆਪਣੇ ਸਰਮਾਏ ਨੂੰ ਸਾਂਭੀਏ। ਸੋ ਇੱਕ ਵਾਰੀ ਫੇਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਤੇ ਇਹਨਾਂ ਨਾਲ ਵਾਅਦਾ ਵੀ ਕਰਦਾ ਕਿ ਜਦੋਂ ਵੀ ਹਾਕ ਮਾਰਨਗੇ, ਅਸੀਂ ਇਹਨਾਂ ਦੇ ਨਾਲ ਚੱਲਦੇ ਰਹਾਂਗੇ। So thank you very much. God bless everybody.
ਨਾ ਘੁੰਮੇ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸੁੱਖੀ ਬਾਠ ਜੀ ਦੇ, ਜਿਨ੍ਹਾਂ ਨੇ ਆਪਣੇ ਬਹੁਤ ਹੀ ਜ਼ਿਆਦਾ ਕੀਮਤੀ ਸਮੇਂ ਵਿੱਚੋਂ ਸਾਡੇ ਇਸ ਸਮਾਗਮ ਲਈ ਸਮਾਂ ਕੱਢਿਆ।
ਇਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਡੀਪੀਓ ਸਰ, ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਜੀ ਦਾ ਸਨਮਾਨ ਕਰਨਗੇ ਜੀ।
ਦੇ ਨਾਲ ਹੀ ਮੈਂ ਬੀਪੀ ਸਰ ਨੂੰ ਬੇਨਤੀ ਕਰੂੰਗਾ, ਸੁੱਖੀ ਬਾਠ ਜੀ ਦੇ ਨਾਲ ਆਏ ਓਮਕਾਰ ਸਿੰਘ ਤੇਜੇ ਜੀ ਦਾ ਸਨਮਾਨ ਆ ਜਿਹੜਾ ਕੀਤਾ ਜਾਵੇ।
ਅਸੀਂ ਸਾਰੇ ਹੀ ਮਹਿਮਾਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਇਸ ਸਮਾਗਮ ਲਈ ਸਮਾਂ ਕੱਢਿਆ ਤੇ ਵਿਸ਼ੇਸ਼ ਤੌਰ ਤੇ ਸਾਡੇ ਇਸ ਸਮਾਗਮ ਵਿੱਚ ਹਾਜ਼ਰੀ ਲਵਾਈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇਰੇ ਲੜ ਲੱਗੀਆਂ। ਮਿੱਠੀ ਮਿੱਠੀ ਤਾੜੀ ਨਾਲ ਜੀ ਸਾਰਿਆਂ ਨੇ ਨੱਚ ਕੇ ਸਾਥ ਦੇਣਾ। ਆਹਾ, ਵੇ ਮੈਂ ਤੇਰੇ ਲੜ ਲੱਗੀਆਂ ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀਆਂ ਵੇ ਰਾਂਝਣਾ, ਤੇ ਤੂੰ ਕਰਦਾ ਏ ਠੱਗੀਆਂ ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀਆਂ ਵੇ ਰਾਂਝਣਾ। ਕੀ ਕਹਤੇ? ਵੇ ਮੈਂ ਡੋਲੀ ਵਿੱਚੋਂ ਕੱਢਿਆ ਹੱਥ ਵੇ, ਵੇ ਮੈਂ ਡੋਲੀ ਵਿੱਚੋਂ ਕੱਢਿਆ ਹੱਥ ਵੇ, ਤੇਰੀ ਮਾਂ ਨੇ ਲਾ ਲਈ ਨੱਥ ਵੇ, ਤੇਰੀ ਮਾਂ ਨੇ ਲਾ ਲਈ ਨੱਥ ਵੇ, ਤੇ ਕੀਤੀ ਸੁਭ ਸ਼ਗਨੀ ਆ, ਤੇ ਕੀਤੀ ਸੁਭ ਸ਼ਗਨੀ ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ, ਤੇ ਤੂੰ ਕਰਦਾ ਏ ਠੱਗੀਆਂ ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ। ਹੋ ਵੇ ਮੈਂ ਡੋਲੀ ਵਿੱਚੋਂ ਕੱਢਿਆ ਪੈਰ ਵੇ, ਵੇ ਮੈਂ ਡੋਲੀ ਵਿੱਚੋਂ ਕੱਢਿਆ ਪੈਰ ਵੇ, ਨਿੱਤ ਮੰਗਦੀ ਆਂ ਤੇਰੀ ਖੈਰ ਵੇ, ਨਿੱਤ ਮੰਗਦੀ ਆਂ ਤੇਰੀ ਖੈਰ ਵੇ, ਤੇ ਨੱਥਾਂ ਨੇ ਬਥੇਰੀਆਂ ਆ, ਤੇ ਨੱਥਾਂ ਨੇ ਬਥੇਰੀਆਂ ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ, ਤੇ ਤੂੰ ਕਰਦਾ ਏ ਠੱਗੀਆਂ ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ। ਮਿੱਠੀ ਮਿੱਠੀ ਤਾੜੀ ਨਾਲ ਜੀ। Hello hello hello.
ਪਿਪਲੀ ਤੇ ਕਾਂ ਪਿਆ ਬੋਲੇ, ਪਿਪਲੀ ਤੇ ਕਾਂ ਪਿਆ ਬੋਲੇ, ਅੱਖ ਫੜ ਕੇ ਤੇ ਦਿਲ ਮੇਰਾ ਡੋਲੇ, ਅੱਖ ਫੜ ਕੇ ਤੇ ਦਿਲ ਮੇਰਾ ਡੋਲੇ, ਕਿ ਰਾਤਾਂ ਨੇ ਹਨੇਰੀਆਂ, ਕਿ ਰਾਤਾਂ ਨੇ ਹਨੇਰੀਆਂ, ਵੇ ਰਾਂਝਣਾ ਵੇ ਮੈਂ ਤੇਰੇ ਲੜ ਲੱਗੀ ਆਂ, ਵੇ ਰਾਂਝਣਾ ਵੇ ਤੂੰ ਕਰਦਾ ਏ ਠੱਗੀਆਂ, ਵੇ ਰਾਂਝਣਾ ਵੇ ਮੈਂ ਤੇਰੇ ਲੜ ਲੱਗੀ ਆਂ, ਵੇ ਰਾਂਝਣਾ। ਉੱਚੀ ਮਾੜੀ ਤੇ ਦੁੱਧ ਪਈ ਰਿੜਕਾਂ, ਉੱਚੀ ਮਾੜੀ ਤੇ ਦੁੱਧ ਪਈ ਰਿੜਕਾਂ, ਮੈਨੂੰ ਸਾਰੇ ਟੱਬਰ ਦੀਆਂ ਝਿੜਕਾਂ, ਮੈਨੂੰ ਸਾਰੇ ਟੱਬਰ ਦੀਆਂ ਝਿੜਕਾਂ, ਤੇ ਤੇਰਾ ਏ ਦਿਲਾਸਾ, ਹਾਂ ਤੇ ਤੇਰਾ ਏ ਦਿਲਾਸਾ। ਵੇ ਰਾਂਝਣਾ ਵੇ ਮੈਂ ਤੇਰੇ ਲੜ ਲੱਗੀ ਆਂ, ਵੇ ਰਾਂਝਣਾ ਤੇ ਤੂੰ ਕਰਦਾ ਏ ਠੱਗੀਆਂ, ਵੇ ਰਾਂਝਣਾ ਵੇ ਮੈਂ ਤੇਰੇ ਲੜ ਲੱਗੀ ਆਂ, ਵੇ ਰਾਂਝਣਾ। ਮਿੱਠੀ ਮਿੱਠੀ ਤਾੜੀ ਨਾਲ ਜੀ। ਵੇ ਮੈਂ ਡੋਲੀ ਵਿੱਚੋਂ ਕੱਢਿਆ ਹੱਥ ਵੇ, ਵੇ ਮੈਂ ਡੋਲੀ ਵਿੱਚੋਂ ਕੱਢਿਆ ਹੱਥ ਵੇ, ਤੇਰੀ ਮਾਂ ਨੇ ਲਾ ਲਈ ਨੱਥ ਵੇ, ਤੇਰੀ ਮਾਂ ਨੇ ਲਾ ਲਈ ਨੱਥ ਵੇ, ਤੇ ਲੱਖਾਂ ਨੇ ਬਥੇਰੀਆਂ, ਹਾਂ ਤੇ ਚਿੱਟੀ ਸੂਟ ਠੱਗੀਆਂ। ਵੇ ਰਾਂਝਣਾ ਵੇ ਮੈਂ ਤੇਰੇ ਲੜ ਲੱਗੀ ਆਂ, ਵੇ ਰਾਂਝਣਾ ਤੇ ਤੂੰ ਕਰਦਾ ਏ ਠੱਗੀਆਂ, ਵੇ ਰਾਂਝਣਾ ਵੇ ਮੈਂ ਤੇਰੇ ਲੜ ਲੱਗੀ ਆਂ, ਵੇ ਰਾਂਝਣਾ ਵੇ ਤੂੰ ਕਰਦਾ ਏ ਠੱਗੀਆਂ, ਵੇ ਰਾਂਝਣਾ ਵੇ ਮੈਂ ਤੇਰੇ ਲੜ ਲੱਗੀ ਆਂ, ਵੇ ਰਾਂਝਣਾ।
ਹਾਂ ਬਾਬਲ ਸਾਡਾ ਜਾਨ ਤੋੜ ਕੇ ਕਰਦਾ ਰਿਹਾ ਕਮਾਈਆਂ ਸੀ। ਕੋਈ ਸਾਡਾ ਕੰਮ ਸੀ ਬੱਲੇ ਵੱਟਣਾ, ਐਸ਼ਾਂ ਖੂਬ ਲੁਟਾਈਆਂ ਸੀ।
ਅਲਬੇਲੀ ਉਮਰ ਦੀਆਂ, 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 ਉਹਨਾਂ ਚੇਤੇ ਆਉਂਦੀਆਂ ਬੜੀਆਂ। ਓ ਮੌਜਾਂ ਭੁੱਲਣੀਆਂ ਨਹੀਂ, ਜੋ ਬਾਪੂ ਨੇ ਸਿਰ ਤੇ ਕਰੀਆਂ। ਮੌਜਾਂ ਭੁੱਲਣੀਆਂ ਨਹੀਂ, ਜੋ ਬਾਪੂ ਨੇ ਸਿਰ ਤੇ ਕਰੀਆਂ। ਓ ਮੌਜਾਂ ਭੁੱਲਣੀਆਂ ਨਹੀਂ, ਜੋ ਬਾਪੂ ਨੇ ਸਿਰ ਤੇ ਕਰੀਆਂ। ਮੌਜਾਂ ਭੁੱਲਣੀਆਂ ਨਹੀਂ, ਜੋ ਬਾਪੂ ਨੇ ਸਿਰ ਤੇ ਕਰੀਆਂ। ਬਾਬਲ ਸਾਡਾ ਜਾਨ ਤੋੜ ਕੇ ਕਰਦਾ ਰਿਹਾ ਕਮਾਈਆਂ ਸੀ। ਓਏ ਸਾਡਾ ਕੰਮ ਸੀ ਵੱਢਣਾ, ਐਸ਼ਾਂ ਖੂਬ ਉਡਾਈਆਂ ਸੀ। ਅਲਬੇਲੀ ਉਮਰ ਦੀਆਂ, ਅਲਬੇਲੀ ਉਮਰ ਦੀਆਂ, ਖੇਡਾਂ ਚੇਤੇ ਆਉਂਦੀਆਂ ਬੜੀਆਂ। ਓ ਮੌਜਾਂ ਭੁੱਲਣੀਆਂ ਨਹੀਂ, ਜੋ ਬਾਪੂ ਨੇ ਸਿਰ ਤੇ ਕਰੀਆਂ। ਓ ਮੌਜਾਂ ਭੁੱਲਣੀਆਂ ਨਹੀਂ, ਜੋ ਬਾਪੂ ਨੇ ਸਿਰ ਤੇ ਕਰੀਆਂ। ਓ ਮੌਜਾਂ ਭੁੱਲਣੀਆਂ ਨਹੀਂ, ਜੋ ਬਾਪੂ ਨੇ ਸਿਰ ਤੇ ਕਰੀਆਂ।